ਨੂੰ। ਅੱਜ ਮੈਂ ਇੱਕ ਅੰਗਰੇਜ਼ੀ ਅਖਬਾਰ 'ਚ ਇਹ ਖਬਰ ਪੜ੍ਹ ਰਿਹਾ ਸੀ, ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ, ਜਿਹੜੇ ਹੁਣੇ ਮੈਂਬਰ ਪਾਰਲੀਮੈਂਟ ਬਣੇ ਨੇ ਮਲਵਿੰਦਰ ਕੰਗ, ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ, ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13-0 ਸਕੋਰ ਹੋ, ਉਹਦਾ 13-0 ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ ਔਰ ਤਿੰਨ ਸੀਟਾਂ 'ਤੇ ਵੀ ਕੋਈ ਲੀਡ ਇਹਨਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕਿ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਚ ਕਿ ਸਾਡੀ ਹਾਰ ਦਾ ਕਾਰਨ ਅਫਸਰਸ਼ਾਹੀ ਬਣੀ। ਸਾਧ ਸੰਗਤ ਜੀ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ ਤੇ ਨਹੀਂ ਮੰਗਦੇ ਸੀ, ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ, ਕਾਰਗੁਜ਼ਾਰੀ ਜ਼ੀਰੋ। ਹਰ ਵਰਗ, ਚਾਹੇ ਮੁਲਾਜ਼ਮ, ਨੌਜਵਾਨ, ਦੁਕਾਨਦਾਰ, ਵਪਾਰੀ ਹੈ, ਹਰ ਵਰਗ ਦੁਖੀ, ਕਿਸਾਨ ਹੈ, ਹਰ ਵਰਗ ਦੁਖੀ। ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ, ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਦੀ ਵੋਟ ਨਹੀਂ ਮੰਗ ਰਹੀ। ਕਹਿੰਦਾ ਜੀ ਸਾਨੂੰ ਬਿਊਰੋਕ੍ਰੇਸੀ ਨੇ, ਅਫਸਰਸ਼ਾਹੀ ਨੇ ਮਰਵਾ। ਤੇ ਫਿਰ ਇਹ ਤਾਂ ਸਿੱਧਾ ਹੀ ਮੰਨਣਾ ਹੋ ਗਿਆ ਕੰਗ ਸਾਹਿਬ ਕਿ ਤੁਸੀਂ ਅਫਸਰਸ਼ਾਹੀ ਦੀ ਮਦਦ ਭਾਲਦੇ ਸੀ। ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲਓ, ਆ ਬਾਈ ਇਲੈਕਸ਼ਨ ਆਈ ਹੈ, ਇਹ ਅਫਸਰਸ਼ਾਹੀ ਤੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹਨਾਂ ਨੇ ਹਰ ਤਰੀਕੇ ਦਾ ਹਥਕੰਡਾ ਅਪਣਾਉਣਾ, ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ। ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਨਹੀਂ, ਉਹਦੀ ਪਾਲਿਸੀ ਨਹੀਂ, ਮਗਰ ਅਫਸਰ ਬਣਨ ਤੁਹਾਡੀ ਜਿੱਤ ਦਾ ਕਾਰਨ ਬਾਈ ਇਲੈਕਸ਼ਨ 'ਚ, ਜੇ ਜਿੱਤ ਹੁੰਦੀ ਆ। ਮਗਰ ਅੱਜ Election Commission should take serious notice ਕਿ ਅਫਸਰਸ਼ਾਹੀ ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ। ਔਰ ਕਮਾਲ ਦੀ ਗੱਲ ਹੈ, 2.5 ਸਾਲ ਦੀ ਤੁਹਾਡੀ ਸਰਕਾਰ ਹੈ, ਅਫਸਰ ਜੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰ ਸਿਆਣੇ ਨੇ ਕਿ ਤੁਹਾਡੇ ਵਰਗੇ ਨਿਕੰਮੇ ਬੰਦਿਆਂ ਦੇ ਆਖੇ ਲੱਗ ਕੇ ਪੰਜਾਬ ਦਾ ਬੇੜਾ ਗਰਕ ਕਰਾਉਣਾ। ਔਰ ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ, ਅਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਨ, ਤੇ ਪਲਟੂ ਰਾਮ ਦਾ ਤੁਸੀਂ ਚਾਰੇ ਬੈਠੇ ਸੀ ਵਿੱਚ। ਟੀਨੂ ਸਾਹਿਬ ਸਤਿਕਾਰਯੋਗ ਨੇ, ਪਹਿਲਾਂ ਬਸਪਾ 'ਚ ਸੀ, ਫਿਰ ਅਕਾਲੀ ਦਲ 'ਚ ਆਏ ਤੇ ਫਿਰ ਹੁਣ ਆਮ ਆਦਮੀ ਪਾਰਟੀ 'ਚ। ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ 'ਚੋਂ ਕੀਤੀ, ਫਿਰ ਇਹ ਭਾਜਪਾ ਦੇ ਗਏ, ਸ਼ਰਮਾ ਜੀ ਦੇ, ਅਸ਼ਵਨੀ ਸ਼ਰਮਾ ਜੀ ਦੇ ਨਿਕਟਵਰਤੀ ਸਾਥੀ ਸਨ ਭਾਜਪਾ ਤੋਂ, ਅੱਜ ਆਮ ਆਦਮੀ ਪਾਰਟੀ 'ਚ।
ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ 'ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਚਿਰ ਸ਼ਾਇਦ ਪੀਪੀਪੀ 'ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ 'ਚ ਹੈ। ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ 'ਚ ਸੀ ਤੇ ਅੱਜ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਪਲਟੂ ਰਾਮ ਦੀ ਗੱਲ ਕਰੋ, ਸਭ ਤੋਂ ਵੱਡੇ ਪਲਟੂ ਰਾਮ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਾਰੀ ਕਿ ਇੰਨਾ ਪਲਟੂ ਰਾਮਾਂ ਤੋਂ ਬਚੋ। ਇਸ ਲਈ ਗੱਲ ਕਰਨ ਤੋਂ ਪਹਿਲਾਂ ਕੰਗ ਸਾਹਿਬ, ਐਮਪੀ ਬਣ ਗਏ ਹੋ, ਤੁਹਾਨੂੰ ਵਧਾਈ ਹੋਵੇ, ਮਗਰ ਕਿਤੇ ਨਾ ਕਿਤੇ ਸੋਚ ਸਮਝ ਕੇ ਗੱਲ ਕਰੋ। ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਮਦਦ ਤੇ ਸੀ, ਜਿਨ੍ਹਾਂ ਦੇ ਪਰਚੇ ਦਰਜ ਸੀ ਸਾਰੀ ਤੁਹਾਡੀ ਮਦਦ ਤੇ ਸੀ, ਔਰ ਫਿਰ ਤੁਸੀਂ ਗੱਲ ਕਰੋ ਅੱਜ ਮਾਈਨਿੰਗ, ਤੁਸੀਂ ਗੱਲ ਕਰੋ ਪਲਟੂ ਰਾਮਾਂ ਦੀ, ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ।